ਹਾਂ, ਇਹ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਤੇ ਅਸੀਂ ਬੈਠੇ ਹਾਂ। 78000 ਗੋਲਡ ਦੀਆਂ ਗੋਲਡ ਦੇ ਸਿੱਕੇ ਟੋਡਰਮਲ ਜੀ ਨੇ ਖੜੇ ਕਰਕੇ ਜਗ੍ਹਾ ਖਰੀਦੀ ਸੀ। ਇਹ ਉਹ ਜਗ੍ਹਾ ਹੈ ਜੋਤੀ ਸਰੂਪ ਸਾਹਿਬ। ਇੱਥੇ ਅ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਜਿਹੜੇ ਸੰਸਕਾਰ ਹੋਇਆ ਸੀਗਾ। ਉਰੇ ਆਉਣਾ ਚਾਹੀਦਾ ਸਾਨੂੰ ਸਾਨੂੰ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ, ਸਿਖਾਉਣਾ ਚਾਹੀਦਾ। ਇਹ ਸਿਰਫ ਮੇਲਾ ਨਹੀਂ ਹੈ ਸ਼ਹੀਦੀ ਦਿਹਾੜਾ ਵੀ ਅਸੀਂ ਆਏ, ਲੰਗਰ ਛਕੇ, ਗੁਰਦੁਆਰੇ ਮੱਥਾ ਟੇਕਿਆ ਤੇ ਚਲੇ ਗਏ। ਉਰੇ ਬੈਠ ਕੇ ਜੋ ਸਿੱਖਿਆ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਸੀਂ ਟੀਵੀ ਤੇ ਦੇਖ ਲੈਂਦੇ ਆ, ਅਸੀਂ ਫੋਨ 'ਚ ਦੇਖ ਲੈਂਦੇ ਆ, ਫੋਟੋਆਂ ਦੇਖ ਲੈਂਦੇ ਆ, ਪਰ ਜੋ ਅਹਿਸਾਸ ਉਰੇ ਆ ਕੇ ਹੁੰਦਾ ਹੈ, ਉਹ ਉਹੀ ਸਮਝ ਸਕਦਾ ਜੋ ਉਰੇ ਬਹਿੰਦਾ ਹੈ, ਦਸ ਪੰਦਰਾਂ ਮਿੰਟ ਆਪਣਾ ਲਾਉਂਦਾ ਹੈ, ਵਾਹਿਗੁਰੂ ਦਾ ਜਾਪ ਕਰਦਾ ਹੈ।
ਜੀ। ਸਾਡੇ ਕਰਕੇ, ਸਾਡੀ ਜ਼ਿੰਦਗੀਆਂ ਕਰਕੇ, ਲੱਖਾਂ ਕਰੋੜਾਂ ਦੀਆਂ ਜ਼ਿੰਦਗੀਆਂ ਕਰਕੇ ਵੀ ਖੁਦ ਕੁਰਬਾਨ ਹੋ ਗਏ ਇੰਨੀ ਛੋਟੀ ਉਮਰ ਦੇ ਵਿੱਚ।
ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ, ਜੋੜੋ ਇਹ ਚੀਜ਼ ਨਾਲ।
ਜੋੜੋ।
ਚਾਹੇ ਤੁਸੀਂ ਕਿਸੇ ਵੀ ਧਰਮ ਤੋਂ ਆ, ਕਿਸੇ ਵੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋ, ਤੁਹਾਨੂੰ ਆਪਣੇ ਇਤਿਹਾਸ ਨੂੰ, ਇਸ ਧਰਮ ਨੂੰ, ਇਹਨਾਂ ਨੂੰ ਜੋੜ ਕੇ ਮੈਨੂੰ ਲੱਗਦਾ ਦੱਸਣਾ ਚਾਹੀਦਾ ਹੈ ਕਿ ਸਾਹਿਬਜ਼ਾਦੇ ਕੌਣ ਸੀ, ਉਹਨਾਂ ਨੇ ਸਾਡੇ ਲਈ ਕੀ ਕੀਤਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਕੀ ਕਰਿਆ ਹੈ।